ਤੁਸੀਂ ਰੋਂਦੇ ਕਿਉਂ ਪਏ ਹੋ?
ਮੈਂ ਰੋਂਦਾ ਪਿਆ, ਮੇਰੀ ਮਿਹਨਤ ਲੋਕੀ ਲਈ ਜਾਂਦੇ ਨੇ, ਮੇਰੇ ਬੋਤਲਾਂ ਚੁੱਕ ਕੇ ਲਈ ਜਾਂਦੇ ਨੇ। ਪੰਦਰਾਂ ਬੋਰੀਆਂ ਮੇਰੀ ਚੁੱਕੀਆਂ ਗਈਆਂ। ਇਹ ਪਤਾ ਨਹੀਂ ਕਿਹੜਾ ਮੇਰੇ ਮਗਰ ਪਿਆ ਬੰਦਾ, ਮੇਰੀ ਬੋਤਲਾਂ ਚੁੱਕ ਕੇ ਲੈ ਜਾਂਦਾ।
ਅੱਛਾ, ਪੰਦਰਾਂ ਤੁਹਾਡੀਆਂ ਬੋ-
ਬੋਤਲਾਂ ਕਾਹਦੇ ਕਾਹਦਾ ਕੰਮ ਕਰਦੇ ਵੀ ਪੁੱਛੋ।
ਬੋ- ਮੈਂ ਮਸ਼ੀਨਾਂ ਦਾ ਕਰਦਾ, ਮਸ਼ੀਨ ਕੋਈ ਠੀਕ ਨਹੀਂ ਕਰਾਉਂਦਾ ਤੇ ਮੈਂ ਬੋਤਲਾਂ ਚੱਕਣ ਦਾ ਕੰਮ ਸ਼ੁਰੂ ਕੀਤਾ ਤੇ ਮੇਰੀ ਬੋਤਲਾਂ ਪੰਦਰਾਂ ਬੋਰੀਆਂ ਚੁੱਕ ਕੇ ਲੈ ਆਇਆ ਕੋਈ।
ਹੂੰ।
ਉਹ ਚੋਰ ਹਰਾਮ ਦਾ ਮੇਰੇ ਮਗਰ ਪਿਆ ਕੋਈ।
ਅੱਛਾ, ਤੁਸੀਂ ਕਬਾੜੀਏ ਦਾ ਮਤਲਬ ਕੂੜਾ ਚੱਕਣ ਦਾ, ਕੂੜੇ ਚੋਂ ਬੋਤਲਾਂ ਚੱਕਣ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਤੁਹਾਡੀਆਂ ਪੰਦਰਾਂ ਬੋਰੀਆਂ ਸੀਗੀਆਂ?
ਪੰਦਰਾਂ ਬੋਰੀਆਂ।
ਪੰਦਰਾਂ ਬੋਰੀਆਂ ਚੱਕੀ ਹੋਈਆਂ।
ਅੱਛਾ, ਤੇ ਉਹ ਪਤਾ ਨਹੀਂ ਲੱਗਾ ਕੌਣ ਸੀ ਉਹ?
ਨਾ, ਪਤਾ ਨਹੀਂ ਮੇਰੇ ਮਗਰ ਪਿਆ ਹੋਇਆ ਕੋਈ ਬੰਦਾ।
ਅੱਛਾ, ਕੋਈ ਕੈਮਰਾ ਨਹੀਂ ਲੱਗਾ ਗਲੀ ਦੇ ਵਿੱਚ ਕਿਸੇ ਨੇ?
ਇਹ ਲਾਇਆ ਹੋਇਆ, ਆਪਾਂ ਦੱਸਦੇ ਨਹੀਂ ਭਾਜੀ, ਲੋਕੀ ਕਹਿੰਦੇ ਛਿੱਤਰ ਮਾਰੋ ਇਹਦੇ।
ਅੱਛਾ, ਕਿਹਨੂੰ ਕੁੱਟੋ?
ਮੈਨੂੰ ਕਹਿੰਦੇ ਇਹਨੂੰ ਕੁੱਟੋ। ਮੈਨੂੰ।
ਕਾਹਤੋਂ ਕੁੱਟੋ?
ਇਹ ਬੋਤਲ ਕੇ ਚੱਕਦਾ। ਇਹ ਪੰਡਤ ਹੋ ਕੇ ਬੋਤਲਾਂ ਚੱਕਦਾ ਪਿਆ।
ਅੱਛਾ। ਅੱਛਾ, ਮਤਲਬ ਕਹਿੰਦੇ ਆ ਤੁਸੀਂ ਮਤਲਬ ਬਾਹਮਣ ਹੋ ਕੇ ਬੋਤਲਾਂ ਚੱਕਦੇ ਹੋ ਤੇ।
ਆ ਬਾਹਮਣ ਬੋਲ ਚੱਕਦਾ ਪਿਆ। ਮੈਂ ਕਿਹਾ ਮੇਰੇ ਤੇ ਜਿਹੜੀ ਮਰਜ਼ੀ ਕਰ ਲਓ ਭਾਜੀ।
ਅੱਛਾ, ਹੁਣ ਮਤਲਬ ਕੂੜਾ ਚੱਕਦੇ, ਕੂੜੇ ਚੋਂ ਬੋਤਲਾਂ ਕੱਢਦੇ ਤੇ ਲੋਕੀ ਤੁਹਾਨੂੰ ਕਹਿੰਦੇ ਆ ਕਿ ਇਹ ਬੋਤਲਾਂ ਚੱਕਦਾ, ਇਹਦੇ ਜੁੱਤੀਆਂ ਮਾਰੋ, ਇਹ ਪੰਡਤਾਂ ਦੀ ਜਾਤ ਨੂੰ ਖਰਾਬ ਕਰਦਾ, ਏਦਾਂ ਕਹਿੰਦੇ ਆ।
ਖਰਾਬ ਕਰਦਾ, ਹਾਂਜੀ।
ਬਹੁਤ ਮਾੜੀ ਗੱਲ ਹੈ ਜੀ। ਅੱਜ ਕਿੰਨਾ ਕਿੰਨਾ ਕੁ ਸਮਾਨ ਹੈਗਾ, ਦਿਖਾਈਓ, ਕੀ ਕੀ ਲੈ ਕੇ ਆਏ ਹੋ, ਕੀ ਚੱਕਿਆ ਤੁਸੀਂ?
ਮੈਂ ਇੱਕ ਭਾਂਡਾ ਤੇ ਸੌ ਰੁਪਏ ਦਾ ਬੋਤਲ ਵੇਚ ਆਇਆ ਵਾਂ ਸਰ।
ਅੱਛਾ। ਅੱਛਾ, ਸੌ ਦੀਆਂ ਬੋਤਲਾਂ ਵੇਚ ਆਇਆ ਕਿਆ?
ਹਾਂਜੀ, ਤੇ ਸ- ਲੋਹਾ ਵੇਚਿਆ ਇੱਕ, ਦੋ ਰਾੜ ਪਏ ਸੀ, ਮੈਂ ਰਾੜ ਮੈਂ ਕਿਹਾ ਚੱਲ ਵੇਚ ਦਿੰਦੇ ਹਾਂ, ਬੰਦੇ ਸਿੱਟੇ ਹੋਏ ਨੇ।
ਅੱਛਾ ਅੱਛਾ।
ਤੇ ਅੱਜ ਬੋਤਲਾਂ ਥੋੜ੍ਹੀ ਜਿਹੀ ਇਕੱਠੀਆਂ ਹੋਈਆਂ, ਜ਼ਿਆਦਾ ਨਹੀਂ ਹੋਈਆਂ।
ਦੇਖ ਲਓ ਲੋਕਾਂ ਦੇ ਬੁਰੇ ਹਾਲ। ਇੱਕ ਵਿਚਾਰੇ ਗਰੀਬ ਬੰਦੇ ਦੀਆਂ ਬੋਤਲਾਂ ਦਾ ਬੋਰੀਆਂ ਚੱਕ ਲੀਆਂ। ਵਿਚਾਰਾ ਮਿਹਨਤ ਕਰਦਾ, ਕੂੜੇ ਚੋਂ ਨਿੱਕੀਆਂ ਨਿੱਕੀਆਂ ਬੋਤਲਾਂ ਆਪਣਾ ਢਿੱਡ ਪਾਲਦਾ ਹੈ, ਆਪਣੇ ਪਰਿਵਾਰ ਦਾ ਢਿੱਡ ਪਾਲਦਾ, ਪਰ ਲੋਕਾਂ ਨੂੰ ਕੋਈ ਸ਼ਰਮ ਨਹੀਂ ਜਿਹੜੀਆਂ ਕਿ ਇਸ ਗਰੀਬ ਦੀਆਂ ਬੋਤਲਾਂ ਚੱਕ ਲੀਆਂ। ਕੀ ਕਵਾਂਗੇ ਆਪਾਂ ਇਸ ਸਮਾਜ ਬਾਰੇ? ਬਹੁਤ ਹੀ ਸ਼ਰਮਨਾਕ ਹਰਕਤਾਂ ਲੋਕਾਂ ਦੀਆਂ। ਔਰ ਦੂਜਾ ਲੋਕੀ ਇਹਨੂੰ ਮਾਰਦੇ ਆ, ਕੁੱਟਦੇ ਆ। ਉਹ ਕਹਿੰਦੇ ਤੂੰ ਪੰਡਤ ਹੋ ਕੇ ਤੂੰ ਕੂੜਾ ਚੱਕਦਾ, ਸਮ- ਕੂੜੇ ਚੋਂ ਬੋਤਲਾਂ ਕੱਢਦਾ। ਪਰ ਅਗਲਾ ਕੀ ਕਰੇ, ਰੋਟੀ ਤਾਂ ਖਾਣੀ ਹੈ, ਢਿੱਡ ਤਾਂ ਲੱਗਾ, ਮਿਹਨਤ ਕਰਦਾ, ਕੰਮ ਉਹ ਤੋਂ ਹੁੰਦਾ ਨਹੀਂ। ਗਰੀਬ- ਸਿਹਤ ਉਹਦੀ ਕਿੰਨੀ ਹੈ, ਕੁਛ ਨਾ ਕੁਛ ਤਾਂ ਕਰੇਗਾ ਨਾ ਉਹ। ਭਾਵੇਂ ਬੋ- ਬੋਤਲਾਂ ਚੱਕੇ, ਭਾਵੇਂ ਸਮਾਨ ਬੋਤਲਾਂ ਚੱਕ ਅ, ਬੋਤਲਾਂ ਕੂੜੇ ਚੋਂ ਚੱਕ ਕੇ ਵਿਚਾਰਾ ਵੇਚਦਾ ਆ ਉਹ, ਤੇ ਲੋਕਾਂ ਵੀ ਉਹਨਾਂ ਨੂੰ ਸ਼ਰਮ ਨਹੀਂ ਜਿਹੜੇ ਕਿ ਇਹਨਾਂ ਦਾ ਅ, ਸਮਾਨ ਚੱਕ ਲੈਂਦੇ ਆ। ਲੋਕਾਂ ਅੱਗੇ ਬੇਨਤੀ ਹੈ ਕਿ ਇਹ ਕੰਮ ਨਾ ਕਰੋ। ਗਰੀਬ ਬੰਦਾ ਇਹ, ਇਹਨੂੰ ਗਰੀਬ ਬੰਦੇ ਦੀ ਕਿਤੇ ਆਹ ਲੱਗ ਜਾਏਗੀ ਉਹਦੀ ਲੱਗੀ। ਕਹਿੰਦੇ ਗਰੀਬ ਦੀ ਜਿਹੜੀ ਆਵਾਜ਼ ਹੁੰਦੀ ਹੈ, ਦਿਲ ਦੀ ਆਵਾਜ਼ ਹੁੰਦੀ ਹੈ, ਸਿੱਧੀ ਰੱਬ ਤੱਕ ਹੁੰਦੀ ਹੈ। ਤੇ ਪਲੀਜ਼ ਇਹ ਕੰਮ ਨਾ ਕਰੋ, ਕਿਤੇ ਬਾਅਦ ਦੇ ਵਿੱਚ ਬੜੀ ਮੁਸ਼ਕਲਾਂ ਖੜੀਆਂ ਹੁੰਦੀਆਂ। ਕਿਸੇ ਗਰੀਬ ਬੰਦੇ ਨਾਲ ਤੁਸੀਂ ਧੱਕਾ ਕਰਨਾ ਜਾਂ ਤੁਸੀਂ ਉਹਨੂੰ ਕੁੱਟਣਾ ਮਾਰਨਾ, ਜਾਤੀ ਜਾਤੀ ਦਾ ਨਾਂ ਲੈ ਕੇ ਉਹਨੂੰ ਕੁੱਟਣਾ ਮਾਰਨਾ, ਤੁਸੀਂ ਗਰੀਬ ਦੀ ਮਦਦ ਤਾਂ ਨਹੀਂ ਕਰ ਸਕਦੇ ਹੋ।
ਜੇ ਕਿਸੇ ਨੇ ਚੱਕੀਆਂ ਹੈਗੀਆਂ ਤਾਂ ਵਾਪਸ ਕਰ ਦੋ ਸੂਗਾ।
ਹਾਂ, ਜੇ ਚੱਕੀਆਂ ਹੋਈਆਂ ਤਾਂ ਪਲੀਜ਼ ਇਸ ਬੰਦੇ ਦੀਆਂ ਬੋਤਲਾਂ ਵਾਪਸ ਕਰ ਦਿਓ। ਵਿਚਾਰਾ ਬਹੁਤ ਗਰੀਬ ਹੈ ਇਹ, ਤੇ ਠੀਕ ਹੈ, ਇਹ ਵਿਚਾਰਾ ਬਹੁਤ ਹੀ ਮੁਸ਼ਕਲਾਂ ਨਾਲ ਗੁਜ਼ਾਰਾ ਕਰਦਾ ਹੈ। ਤੇ ਇਹਦੀਆਂ ਪਲੀਜ਼ ਸਮਾਨ ਜਿਹੜਾ ਹੈ ਨਾ, ਜਿੱਦਾਂ ਵੀ ਜਿਹਨੇ ਵੀ ਚੱਕਿਆ ਹੋਇਆ, ਰੋਵੋ ਨਾ, ਰੋਵੋ ਨਾ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ, ਠੀਕ ਹੈ। ਕੋਈ ਰੋਵੋ ਨਾ, ਬੋਤਲਾਂ ਤੁਹਾਡੀਆਂ ਚੱਕੀਆਂ ਜ਼ਰੂਰ ਮਿਲਣਗੀਆਂ, ਕੋਈ ਨਹੀਂ, ਸਪੋਰਟ ਕਰਾਂਗੇ ਆਪਾਂ ਤੁਹਾਡੀ ਜਿੱਦਾਂ ਵੀ ਹੋਈ, ਜਿੱਦਾਂ ਵੀ ਸਾਨੂੰ ਪਤਾ ਲੱਗੇ ਆਪਾਂ ਕਵਾਂਗੇ, ਪ੍ਰਸ਼ਾਸਨ ਨੂੰ ਵੀ ਕਵਾਂਗੇ ਕਿ ਭਰਾਵਾ ਗਰੀਬ ਬੰਦੇ ਦੀ ਸਪੋਰਟ ਕਰੋ, ਠੀਕ ਹੈ। ਇਹ ਵਿਚਾਰਾ ਬਹੁਤ ਗਰੀਬ ਹੈ, ਅੱਖਾਂ 'ਚ ਆਂਸੂ ਆ, ਤੁਸੀਂ ਦੇਖ ਪਾ ਰਹੇ ਹੋ। ਵਿਚਾਰੇ ਨੇ ਪਤਾ ਨਹੀਂ ਸਵੇਰ ਦੀ ਰੋਟੀ ਖਾਧੀ ਵੀ ਹੈ ਕਿ ਨਹੀਂ ਖਾਧੀ।